ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨਿਦਾ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ। ਬਾਈ ਦਾ ਇੱਕ ਐਨੀਮਲ ਸੇਲ ਆ ਜੀ, ਤਾਜ਼ਾ ਸੂਇਆ ਵਾ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਬਿੱਟੂ ਹੈ ਜੀ।
ਪਿੰਡ ਜੀ?
ਪਿੰਡ ਨਿਦਾ ਵਾਲਾ ਜੀ।
ਜ਼ਿਲ੍ਹਾ ਤਹਿਸੀਲ ਜੀ?
ਮੋਗਾ, ਮੋਗੇ ਜ਼ਿਲ੍ਹਾ ਜੀ ਤੇ ਮੋਗਾ ਹੀ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
97819 24874।
ਇੱਕ ਵਾਰੀ ਹੋਰ ਦੱਸ ਦਿਓ।
97819 24874।
ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਜੀ।
ਠੀਕ ਆ ਬਾਈ, ਕਿੰਨਵੇਂ ਸੂਏ ਸੂਈ ਹੈ ਜੀ ਗਾਂ ਇਹ?
ਦੂਜੇ ਸੂਏ ਆ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ 10-12 ਦੇ ਦਿਨਾਂ ਦੇ ਵਿੱਚ ਵਿੱਚ।
ਠੀਕ ਆ, ਬੱਚਾ ਕੀ ਹੈ ਜੀ?
ਵੱਛੀ ਆ ਜੀ।
ਮਗਰ ਬਹੁਤ ਸੋਹਣੀ ਵੱਛੀ ਆ, ਆਇਰ ਸ਼ਹਿਰ ਚ ਪੈਂਦੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਚੰਗੀ ਆ ਜੀ, ਬਰੀਡ ਦੇ ਪੱਖ ਤੋਂ ਵੀ ਚੰਗੀ ਆ, ਹਾਈਟ ਵੀ ਚੰਗੀ ਆ ਜੀ। ਤੇ ਬਾਈ ਜਿਹੜਾ ਦੁੱਧ ਨੈਟ ਕੰਡੇ ਵਾਲਾ ਕਿੰਨਾ ਤਿਆਰ ਆ ਜੀ?
14 ਦੇ ਤੇ 15 ਦੇ ਵਿੱਚ ਵਿੱਚ ਕੰਡੇ ਵਾਲਾ।
ਜੋਕ ਕੇ ਦੇ ਦਾਂਗੇ?
ਹਾਂਜੀ, ਤੋਲ ਕੇ ਦੇਵਾਂਗੇ।
ਠੀਕ ਆ ਬਾਈ, ਥਣਾਂ ਦੀ ਓਕੇ ਆ ਜੀ?
ਓਕੇ ਆ ਜੀ ਜਮਾਂ।
ਤੋਰ ਕੇ ਦਿਖਾ ਦੀ ਵੀਰ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 11:35 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਜਿਹੜਾ ਨੈਟ ਦੁੱਧ ਤਿਆਰ ਆ ਜੀ, 14 ਤੋਂ 15 ਕਿਲੋ ਦੇ ਵਿੱਚ ਵਿੱਚ ਆ ਜੀ। ਮੋੜਲੀ ਵੀਰ, ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਗੈਪ ਤੇ ਲੱਗੇ ਆ ਹੱਥੀਂ ਚਵਾਈ ਵਾਲੇ। ਬਾਕੀ ਕੱਦ ਕਾਠ ਵੀ ਚੰਗੇ ਦੀ ਆ, ਵਜਨ ਵੀ ਚੰਗੇ ਦੀ ਆ। ਮੇਨ ਗੱਲ ਮਗਰ ਬਰੀਡ ਵਾਲੀ ਵੱਛੀ ਆ ਜੀ। ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ। ਜਿਹੜਾ ਦੁੱਧ ਆ, ਆਪਦੀ ਚਵਾਈ ਤੁਸੀਂ ਆਪ ਕਰ ਲਿਓ। ਸੀਲ ਸਾਊ ਪੂਰੀ ਆ ਬਾਈ?
ਫੁੱਲ ਜੀ, ਓਕੇ ਆ, ਗਰੰਟੀ ਆ ਜੀ।
ਗਾਰੰਟੀ ਆ ਜੀ, ਠੀਕ ਆ ਬਾਈ।
ਹਾਂਜੀ।
ਮੁੱਲ ਬਾਈ ਇਹਦਾ ਜਾਇਜ਼ ਆ ਜੀ?
ਮੁੱਲ ਜੀ 54,000 ਰੁਪਈਆ।
ਹੋ ਜੂ ਮਾਣ ਤਾਨ ਜੀ?
ਮਾਣ ਤਾਨ ਥੋੜਾ ਹੀ ਹੋਊਗਾ ਜੀ।
ਥੋੜਾ ਹੀ ਹੋ, ਫਿਕਸ ਜਿਹਾ ਹੀ ਹੈ ਜੀ ਮੁੱਲ?
ਹਾਂਜੀ, ਫਿਕਸ ਜਿਹਾ ਹੀ ਹੈ ਜੀ।
ਠੀਕ ਆ ਬਾਈ, ਮੁੱਲ ਵੀ ਬਾਈ ਨੇ ਜਾਇਜ਼ ਹੀ ਕੀਤਾਗਾ। ਬਾਈ ਕਹਿੰਦਾ ਫਿਕਸ ਜਿਹਾ ਮੁੱਲ ਆ 54,000 ਰੁਪਈਆ, ਮਾਣ ਤਾਨ ਉਹਦੇ ਚੋਂ ਆਏ ਗਏ ਦਾ ਹੀ ਹੋਣਾਗਾ।
ਹਾਂਜੀ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਹਵਾਨੇ ਤੇ ਬਰੀਕ ਬਰੀਕ ਵੇਨਜ ਚੈੱਕ ਕਰ ਲਓ ਜੀ, ਪੂਰੀ ਗੁੱਟ ਵਰਗੀ ਸਟਰੋਂਗ ਆਉਂਦੀ ਆ ਜੀ ਹਵਾਨੇ ਨੂੰ ਜਿਹੜੀ ਆਉਂਦੀ ਦੁੱਧ ਵਾਲੀ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ ਤੁਸੀਂ।
ਜਿਵੇਂ ਮਰਜੀ ਵੇਖ ਲਓ।
ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।